ਕਹਿੰਦਾ ਫੌਜੀਆਂ ਦੀ ਚੜ੍ਹਦੇ ਮਹੀਨੇ ਪੈਨਸ਼ਨ, ਅਗਲੇ ਮੌਜਾਂ ਲੁੱਟਦੇ ਨੇ। ਮੈਂ ਕਿਹਾ ਉਹਨਾਂ ਮੌਸਮਾਂ 'ਚ ਰਹਿੰਦੇ ਨੇ ਜਿੱਥੇ ਚੰਮ ਵੀ ਸੁੱਕਦੇ ਨੇ। ਮੈਂ ਕਿਹਾ ਤੇਰੇ ਵਰਗੇ ਤੋਂ ਕੁੜਤੇ ਪਜਾਮੇ ਦਾ ਭਾਰ ਨਹੀਂ ਚੁੱਕ ਹੁੰਦਾ, ਉਹਨਾਂ ਦੀ ਵਰਦੀ ਨਾਲ ਜਵਾਕ ਤੁਲ ਜਾਂਦਾ ਏ। 20-25 ਕਿਲੋ ਭਾਰ ਹੁੰਦਾ ਵਰਦੀ ਦਾ, ਤਾਂ ਵੀ ਅਗਲਾ ਹਨੇਰੀ ਬਣ ਕੇ ਝੁੱਲ ਜਾਂਦਾ ਏ। ਮੈਂ ਕਿਹਾ ਗੱਲਾਂ ਮਾਰੀ ਜਾਨਾ ਘਰੇ ਬਹਿ ਕੇ, ਅਗਲੇ 24 ਘੰਟੇ ਦੁਸ਼ਮਣਾਂ ਨਾਲ ਜੁੱਟੇ ਹੁੰਦੇ ਨੇ, ਤਾਂ ਹੀ ਤੇਰੇ ਵਰਗੇ ਆਪਣੇ ਘਰਾਂ 'ਚ ਚੈਨ ਨਾਲ ਸੁੱਤੇ ਹੁੰਦੇ ਨੇ। ਆਹ ਨਾਈਟ ਸੂਟ 'ਚ ਸੌਣ ਵਾਲੇ ਫੌਜੀਆਂ ਦੀਆਂ ਤਨਖਾਹਾਂ ਸੁਣਾਉਂਦੇ ਨੇ। ਆਹ ਕੱਫਣ ਵੇਚ ਕੇ ਖਾ ਗਏ ਜੋ ਦੇਸ਼ ਚਲਾਉਂਦੇ ਨੇ। ਐਨਾ ਸੋਹਲ ਨਹੀਂ ਰੱਖਦੀ ਸਰਕਾਰ ਇਹਨਾਂ ਨੂੰ, ਮੁਸੀਬਤਾਂ ਬੜੀਆਂ ਆਉਂਦੀਆਂ ਨੇ। ਲੱਤਾਂ ਬਾਹਾਂ ਤੋਂ ਬਿਨਾਂ ਵੀ ਲਾਸ਼ਾਂ ਇਹਨਾਂ ਦੀਆਂ ਘਰੇ ਆਉਂਦੀਆਂ ਨੇ। ਤੇਰੇ ਵਰਗੇ ਤੋਂ ਯੂ ਟਰਨ ਨਹੀਂ ਲੈ ਹੁੰਦਾ ਜਿਹੜੇ ਰਾਹਾਂ ਤੇ ਉਹ ਟੁਰਦੇ ਨੇ। ਜਾਂ ਅਗਲੇ ਨੂੰ ਤਬੂਤ 'ਚ ਪਾ ਦੇਣ ਜਾਂ ਆਪ ਤਬੂਤ 'ਚ ਪੈ ਕੇ ਮੁੜਦੇ ਨੇ। ਬਾਰਡਰਾਂ ਤੇ ਪੈਸਾ ਮੈਟਰ ਨਹੀਂ ਕਰਦਾ ਮਾਲਕਾ, ਬਸ ਅਣਖ ਪੁਗਾਉਣੀ ਪੈਂਦੀ ਏ।